ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਚਲੇ ਜਾਂਦੀਆਂ ਨੇ, ਕੁਰਸੀ ਦੇ ਉੱਤੇ ਕਦੇ ਕੋਈ ਕਾਬਜ ਹੁੰਦਾ ਤੇ ਕਦੇ ਕੋਈ। ਅਕਸਰ ਹੀ ਸਿਆਸਤਦਾਨ ਵੋਟਾਂ ਤੋਂ ਪਹਿਲਾਂ ਘਰ ਘਰ ਦੇ ਵਿੱਚ ਜਾ ਕੇ ਹੱਥ ਜੋੜ-ਜੋੜ ਕੇ ਵੋਟਾਂ ਮੰਗਦੇ ਨੇ, ਪਰ ਵੋਟਾਂ ਪੈਣ ਤੋਂ ਬਾਅਦ, ਸੱਤਾ ਦਾ ਨਿੱਘ ਮਾਣਨ ਤੋਂ ਬਾਅਦ ਇਹ ਨਜ਼ਰ ਨਹੀਂ ਆਉਂਦੇ। ਫਿਰ ਲੋਕ ਇਹਨਾਂ ਦੇ ਕੋਲ ਹੱਥ ਬੰਨ੍ਹ ਬੰਨ੍ਹ ਕੇ ਜਾਂਦੇ ਨੇ ਕਿ ਸਾਡੇ ਮੁਹੱਲੇ ਦਾ, ਸਾਡੀਆਂ ਜਿਹੜੀਆਂ ਗਲੀਆਂ ਨੇ ਉਹ ਪੱਕੀਆਂ ਕਰਵਾ ਦਿਓ, ਸਾਡੇ ਮੁਹੱਲੇ ਦਾ ਵਿਕਾਸ ਕਰਵਾ ਦਿਓ, ਸਾਡੇ ਸੀਵਰੇਜ ਦੀ ਸਮੱਸਿਆ ਆ। ਤਾਂ ਅਜਿਹੇ ਹੀ Punjab ਦੇ ਪਿੰਡਾਂ ਦੇ ਵਿੱਚ ਹੁਣ ਹਾਲਾਤ ਨੇ। ਗੱਲ ਕਰ ਰਹੇ ਹਾਂ ਪਿੰਡ ਅਸਰਪੁਰ, ਜ਼ਿਲ੍ਹਾ ਪਟਿਆਲਾ, ਹਲਕਾ ਸਨੌਰ ਦੇ ਵਿੱਚ ਪਿੰਡ ਅਸਰਪੁਰ ਜਿਹੜਾ ਪੈਂਦਾ ਆ, ਉੱਥੇ ਅਜਿਹੇ ਹਾਲਾਤ ਨੇ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਨਾ ਤਾਂ ਕੋਈ ਅਫਸਰ ਸਹਿਬਾਨ ਨੇ ਇਹਨਾਂ ਦੇ ਕੋਲ ਆ ਕੇ ਇਹਨਾਂ ਦਾ ਹਾਲ ਜਾਣਿਆ ਜੋ ਪਿੰਡ ਦੇ ਲੋਕ ਕਹਿ ਰਹੇ ਨੇ, ਤੇ ਨਾ ਹੀ ਕੋਈ ਸਿਆਸਤਦਾਨ ਪਹੁੰਚਿਆ ਮੌਜੂਦਾ ਸਰਕਾਰ ਦਾ। ਤਾਂ ਇੱਥੇ ਲੋਕ ਜਿਹੜੇ ਨੇ ਕਹਿ ਰਹੇ ਨੇ ਕਿ ਅਸੀਂ ਵੋਟਾਂ ਪਾਈਆਂ, ਵੋਟਾਂ ਤੋਂ ਪਹਿਲਾਂ ਵੱਡੇ ਵਾਅਦੇ ਹੋਏ, ਪਰ ਉਹ ਵਾਅਦੇ ਹੁਣ ਪਤਾ ਨਹੀਂ ਕਿੱਧਰ ਨੂੰ ਖੰਭ ਲਾ ਕੇ ਉੱਡ ਗਏ। ਤਾਂ ਸਨੌਰ ਹਲਕੇ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ ਤੇ ਪਿੰਡਾਂ ਦੇ ਵਿੱਚ ਨੂੰ ਜਦੋਂ ਲੋਕ ਜਾਂਦੇ ਨੇ ਤਾਂ ਉਹਨਾਂ ਦਾ ਬੁਰਾ ਹਾਲ ਹੋ ਜਾਂਦਾ। ਜੇਕਰ ਤੁਸੀਂ ਤੁਸੀਂ ਦਹੀਂ ਲੈ ਕੇ ਮੋਟਰਸਾਈਕਲ ਦੇ ਉੱਤੇ ਜਾਂਦੇ ਹੋ ਤਾਂ ਦਹੀਂ ਰਿੜਕਣ ਦੀ ਲੋੜ ਨਹੀਂ, ਖੁਦ ਬ ਖੁਦ ਲੱਸੀ ਬਣ ਜਾਂਦਾ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਕਹਿ ਰਹੇ ਨੇ ਜੋ Akali Dal ਦੇ ਸਾਬਕਾ ਵਿਧਾਇਕ ਨੇ ਹਰਿੰਦਰਪਾਲ ਸਿੰਘ ਚੰਦੂਮਾਜਰਾ, ਜਿਨ੍ਹਾਂ ਦੇ ਵੱਲੋਂ ਉਹਨਾਂ ਪਿੰਡ ਦੇ ਲੋਕਾਂ ਦਾ ਹਾਲ ਜਾਣਿਆ ਗਿਆ। ਪਿੰਡ ਦੇ ਲੋਕਾਂ ਕੋਲ ਗਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਕੇਂਦਰ ਸਰਕਾਰ ਨੂੰ ਵੀ ਮੰਗ ਕਰਦੇ ਹਾਂ, Punjab ਸਰਕਾਰ ਨੂੰ ਵੀ ਮੰਗ ਕਰਦੇ ਹਾਂ ਕਿ ਜੋ ਵੀ ਪੈਸਾ ਜੋ ਆਰ ਡੀ ਐਫ ਦਾ ਫੰਡ ਆ, ਆਰ ਡੀ ਐਫ ਦਾ ਪੈਸਾ ਜਿਹੜਾ ਰੁਕਿਆ ਹੋਇਆ, ਉਹ ਪੈਸਾ ਜਲਦ ਤੋਂ ਜਲਦ ਜਿਹੜਾ ਆ ਦੇ ਦਿੱਤਾ ਜਾਵੇ, ਤਾਂ ਜੋ Punjab ਦੇ ਲੋਕ ਨੇ ਇਸ ਤਰੀਕੇ ਦੀ ਜ਼ਿੰਦਗੀ ਪਿੰਡਾਂ ਦੇ ਵਿੱਚ ਜੋ ਗੁਰਬਤ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਸੜਕਾਂ ਦਾ ਬੁਰਾ ਹਾਲ ਆ, ਉਹ ਨਾ ਕਰਨ। ਤਾਂ ਇਸ ਬਾਬਤ ਸਾਡੇ ਸਹਿਯੋਗੀ ਸੰਦੀਪ ਕੁਮਾਰ ਦੇ ਵੱਲੋਂ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਨਾਲ ਗੱਲਬਾਤ ਕੀਤੀ ਗਈ ਤੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਜ਼ਰੂਰ ਸੁਣਾਉਂਦੇ ਹਾਂ।
ਦੇਖੋ, ਮੈਂ ਸਮਝਦਾ ਵੀ Punjab ਦੀ ਮੌਜੂਦਾ ਸਰਕਾਰ ਕੇਵਲ ਭਾਸ਼ਣਬਾਜ਼ੀਆਂ, ਵਿਅੰਗਬਾਜ਼ੀਆਂ 'ਚ ਲੱਗੀ ਹੋਈ ਆ। ਅੱਜ Punjab ਬੜੇ ਗੰਭੀਰ ਮੈਂ ਮੈਂ ਸਮਝਦਾ ਵੀ ਚੁਣੌਤੀਆਂ ਦੇ ਵਿੱਚੋਂ ਲੰਘ ਰਿਹਾ। Punjab ਦਾ ਵਿਕਾਸ ਰੁਕਿਆ ਪਿਆ ਅਤੇ Punjab ਦੇ ਮੁੱਖ ਮੰਤਰੀ ਉਹਨਾਂ ਨੇ ਜਵਾਬ ਤਾਂ ਕੀ ਦੇਣਾ ਸੀਗਾ, ਬਲਕਿ ਜਿਹੜਾ Punjab ਵਿਧਾਨ ਸਭਾ ਦਾ ਸੈਸ਼ਨ ਹੁੰਦਾ ਉਹ ਵੀ ਕੇਵਲ ਤਿੰਨ ਤਿੰਨ ਦਿਨਾਂ ਦਾ ਸਮੇਟ ਕੇ ਰੱਖਦੇ ਆ। ਬਾਰਾਂ ਤਰੀਕ ਨੂੰ, ਬਾਰਾਂ ਅਗਸਤ ਨੂੰ ਪ੍ਰੋਰੋਗੇਸ਼ਨ ਹੁੰਦੀ ਆ, ਕਹਿਣ ਤੋਂ ਭਾਵ ਵੀ ਸਦਨ ਨੂੰ ਉਠਾਉਣ ਦੀ ਘੋਸ਼ਣਾ ਹੁੰਦੀ ਆ। ਸਦਨ ਦੀ ਉਠਾਉਣ ਦੀ ਘੋਸ਼ਣਾ ਤੋਂ ਬਾਅਦ ਹੀ ਜਿਹੜਾ ਹੈਗਾ ਕੋਈ ਐਮ ਐਲ ਏ, ਕੋਈ ਨੁਮਾਇੰਦਾ ਆਪਣੇ ਸਵਾਲ ਦੇ ਸਕੂਗਾ, ਅਤੇ ਕੇਵਲ ਸੈਸ਼ਨ ਅਨਾਊਂਸ ਹੋਣ ਤੋਂ ਤਿੰਨ ਚਾਰ ਦਿਨ ਪਹਿਲਾਂ ਇਹ ਘੋਸ਼ਣਾ ਕੀਤੀ ਗਈ। ਮਤਲਬ ਚਾਰ ਪੰਜ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਨੁਮਾਇੰਦਿਆਂ ਨੇ ਸਵਾਲ ਦੇਣੇ ਸੀ। ਸੋ ਕੋਈ ਨੁਮਾਇੰਦਾ ਮੈਂ ਸਮਝਦਾ ਸਵਾਲ ਵੀ ਨਹੀਂ ਪੁੱਛ ਸਕਿਆ ਹੋਊਗਾ। ਸੋ ਅੱਜ ਮੈਂ ਅਸਰਪੁਰ ਪਿੰਡ ਖੜ੍ਹਾ, Punjab ਸਰਕਾਰ ਦੇ ਵਿਕਾਸ ਦੀ, Punjab ਸਰਕਾਰ ਦੀ ਕਾਰਗੁਜ਼ਾਰੀ ਦੀ ਮੂੰਹ ਬੋਲਦੀ ਤਸਵੀਰ ਆ।
ਇਹ ਇਕੱਲਾ ਇੱਕ ਨਗਰ ਨਹੀਂ, ਇਹ Punjab ਦੇ ਇਕੱਲੇ ਇਕੱਲੇ ਨਗਰਾਂ ਦੀ, ਖਾਸ ਤੌਰ ਤੇ ਵਿਧਾਨ ਸਭਾ ਹਲਕਾ ਸਨੌਰ ਦੀ ਇਹੋ ਤਸਵੀਰ ਆ ਸਾਰੇ ਦੀ। ਇਸ ਪਿੰਡ ਦੇ ਵਿੱਚ ਸੀਵਰੇਜ ਦਾ ਪ੍ਰੋਜੈਕਟ ਪਿਛਲੀ ਸਰਕਾਰ ਦੇ ਸਮੇਂ ਪਾਸ ਹੋਇਆ ਸੀ ਤੇ ਮੁਕੰਮਲ ਪ੍ਰੋਜੈਕਟ ਪਾਸ ਹੋਇਆ ਸੀ। ਰੀਸਟੋਰੇਸ਼ਨ ਵਰਕ ਤੋਂ ਬਾਅਦ, ਮਤਲਬ ਸੜਕਾਂ ਪੱਟਣ ਤੋਂ ਬਾਅਦ ਉਹਨਾਂ ਨੂੰ ਬਣਾਉਣ ਤੱਕ ਦਾ ਪ੍ਰੋਜੈਕਟ ਪਾਸ ਹੋਇਆ ਸੀ, ਅਫਸਰਾਂ ਨੇ ਜੋ ਜਾਣਕਾਰੀ ਮੈਨੂੰ ਦਿੱਤੀ ਆ। ਤੇ ਅੱਜ ਲਗਭਗ ਸਾਲ ਤੋਂ ਉੱਪਰ ਹੋ ਚੱਲਿਆ, ਇਹ ਸੜਕਾਂ ਪੱਟੀਆਂ ਪਈਆਂ, ਬੁਰਾ ਹਾਲ ਹੋਇਆ ਵਾ। ਲੋਕਾਂ ਨੂੰ ਆਪਣੇ ਘਰਾਂ ਤੱਕ ਪਿੰਡ 'ਚ ਐਂਟਰ ਹੋ ਕੇ ਜਾਣਾ ਮੁਸ਼ਕਲ ਹੋਇਆ ਵਾ। ਘਰਾਂ ਦੇ ਸਾਹਮਣੇ ਪਾਣੀ ਖੜ੍ਹਾ, ਇੱਥੇ ਮੋਟਰਸਾਈਕਲਾਂ ਤੋਂ ਲੋਕ ਡਿੱਗਦੇ ਫਿਰਦੇ ਨੇ। ਤੇ ਮੈਂ ਸਮਝਦਾ ਨਾ Punjab ਸਰਕਾਰ ਦਾ ਕੋਈ ਨੁਮਾਇੰਦਾ ਸਾਰ ਲੈ ਰਿਹਾ ਤੇ ਨਾ Punjab ਸਰਕਾਰ ਵੇਖ ਰਹੀ ਹੈ। ਡੇਢ ਸਾਲ ਤੋਂ ਉੱਪਰ ਲਗਭਗ ਹੋ ਚੁੱਕਿਆ ਹੈ ਪ੍ਰੋਜੈਕਟ ਕੰਪਲੀਟ ਹੋਏ ਨੂੰ, ਪੈਸਾ ਦੱਬੀ ਬੈਠੇ ਨੇ, ਪੈਸਾ ਨਹੀਂ ਜਾਰੀ ਕਰ ਰਹੇ, ਨਾ ਦੇਖ ਰਹੇ ਨੇ। ਸੋ ਇਸੇ ਤਰੀਕੇ ਦੇ ਨਾਲ ਇਸ ਹਲਕੇ ਦੀਆਂ ਤੁਸੀਂ ਜਿਹੜੀਆਂ ਮਰਜ਼ੀ ਸੜਕਾਂ ਦੇਖ ਲਓ, ਜਿਹੜੀਆਂ ਮਰਜ਼ੀ, ਹੋਰ ਤਾਂ ਹੋਰ ਮਾਣਯੋਗ ਸਾਡੇ ਵਿਧਾਇਕ ਨੇ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਉਹਨਾਂ ਦੇ ਪਿੰਡ ਨੂੰ ਜਾਂਦੀ ਹੋਈ ਸੜਕ ਦਾ ਹਾਲ ਦੇਖ ਲਓ ਕੀ ਆ। ਮੈਂ ਸਮਝਦਾ ਯਾਰ ਬੰਦੇ ਨੂੰ ਵੈਸੇ ਹੀ ਬੰਦਾ ਸ਼ਰਮਸਾਰ ਹੋ ਜਾਂਦਾ, ਜਾ ਕੇ ਮੁੱਖ ਮੰਤਰੀ ਦੇ ਘਰੇ ਬੈਠ ਜਾਂਦਾ ਜਾ ਕੇ ਤੇ ਵੀ ਮੇਰੇ ਘੱਟ ਮੇਰੇ ਪਿੰਡ ਦੀ ਹਾਲ, ਸੜਕ ਦਾ ਹੀ ਹਾਲ ਦੇਖ ਲਓ ਜੀ। ਇਹਦਾ ਮੈਂ ਕਾਰਨ ਇਹ ਹੈ ਜੀ ਵੀ ਮੁੱਖ ਮੰਤਰੀ ਸਾਹਿਬ ਹੈ ਹੀ ਨਹੀਂ।
ਕਾਰਨ ਕੀ ਮੰਨਦੇ ਚੰਦਰ ਸਾਹਿਬ?
Punjab ਅੱਜ ਬਿਨਾਂ ਇੰਜਨ ਤੋਂ ਚੱਲ ਰਿਹਾ। Punjab ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵਿਅੰਗਬਾਜ਼ੀਆਂ ਦੇ ਵਿੱਚ, ਭਾਸ਼ਣਬਾਜ਼ੀਆਂ ਦੇ ਵਿੱਚ ਵਿਅਸਤ ਨੇ, ਸੋ ਪਤਾ ਹੀ ਨਹੀਂ ਲੱਗਦਾ ਵੀ ਉਹ ਹੁੰਦੇ ਕਿੱਥੇ ਨੇ। ਸੋ ਇਹ ਕੰਮ ਦੇਖੋ, Punjab ਦਾ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ। ਅੱਜ Punjab ਦੇ ਲੋਕ ਜਾਣਨਾ ਚਾਹੁੰਦੇ ਆ ਵੀ ਜਿਹਨੂੰ ਅਸੀਂ Punjab ਦਾ ਮੁੱਖ ਮੰਤਰੀ ਬਣਾਇਆ, ਕੀ ਉਹ ਆਰ ਡੀ ਐਫ ਦਾ ਪੈਸਾ ਲੈਣ ਲਈ ਕੋਰਟ 'ਚ ਤਾਂ ਚਲਿਆ ਗਿਆ, ਕਿ ਜਿਨ੍ਹਾਂ ਨੇ ਰੋਕਿਆ ਉਹਨਾਂ ਕੋਲ ਵੀ ਜਾ ਕੇ ਆਪ ਜਾ ਕੇ ਕਦੇ ਪੈਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ? ਸੋ ਮੈਂ ਸਮਝਦਾ ਵੀ ਆਰ ਡੀ ਐਫ ਰੁਕਿਆ ਵਾ, Punjab ਦੇ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਰੁਕ ਗਏ। ਨਾ ਕਿਸਾਨਾਂ ਨਾਲ ਗੱਲ ਕੀਤੀ, ਨਾ ਡਿਪਾਰਟਮੈਂਟ ਨਾਲ ਗੱਲ ਕੀਤੀ ਕਿ ਲਾਅ ਐਂਡ ਆਰਡਰ the situation ਦਾ ਗਡਕਰੀ ਸਾਹਿਬ ਦਾ ਜਿਹੜਾ ਬਿਆਨ ਆ ਵੀ ਜੇ ਨਾ ਠੀਕ ਹੋਈ ਤਾਂ ਅਸੀਂ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਮੁਕੰਮਲ ਬੰਦ ਕਰ ਦਾਂਗੇ। ਮੈਂ ਸਮਝਦਾ ਵੀ ਇਹ ਕੇਂਦਰ ਵੀ ਬਹਾਨੇ ਭਾਲ ਭਾਲਦੀ ਫਿਰਦੀ ਆ, ਉਹਤੇ ਵੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਆ ਵੀ ਕੀ ਜਿਹੜੀਆਂ ਨਿਤਿਨ ਗਡਕਰੀ ਉਹਨਾਂ ਨੇ ਗੱਲਾਂ ਕੀਤੀਆਂ ਵੀ ਉਹ ਸਹੀ ਸੀ ਜਾਂ ਗਲਤ ਸੀ। ਸੋ ਅੱਜ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਸ ਪਿੰਡ ਦੇ ਵਿੱਚ ਖੜ੍ਹ ਕੇ ਕੇਵਲ ਇਸ ਪਿੰਡ ਦਾ ਹੀ ਨਹੀਂ, ਇਸ ਇਲਾਕੇ ਦੀਆਂ ਸਾਰੀਆਂ ਸੜਕਾਂ ਬੁਰਾ ਹਾਲ ਹੋ ਗਿਆ, ਲੋਕ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਲੋਕ ਮੈਂ ਸਮਝਦਾ ਬਹੁਤ ਬੇਹੱਦ ਪਰੇਸ਼ਾਨ ਨੇ। ਸੋ Punjab ਸਰਕਾਰ ਨੂੰ ਬੇਨਤੀ ਦੇ ਨਾਲ ਨਾਲ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਬਹੁਤ ਲੰਬਾ ਸਮਾਂ ਹੋ ਗਿਆ ਭਾਈ, ਹੁਣ ਤਾਂ ਢਾਈ ਸਾਲ ਤੋਂ ਉੱਪਰ ਦਾ ਟਾਈਮ ਤੁਹਾਨੂੰ ਮਿਲ ਚੁੱਕਿਆ ਅਤੇ ਕੋਈ ਇੱਕ ਇੱਟ ਨਹੀਂ ਤੁਸੀਂ ਲਾ ਸਕੇ। ਜਿਹੜੀਆਂ ਵਿੱਤ ਕਮਿਸ਼ਨ ਦੇ ਪੈਸੇ ਆ ਰਹੇ ਆ ਉਹਨਾਂ ਨਾਲ ਹੀ ਕੰਮ ਚਲਾਈ ਜਾ ਰਹੇ ਹੋ ਤੁਸੀਂ, ਕਿਸੇ ਪਿੰਡ ਦੇ ਵਿੱਚ ਵਿਕਾਸ ਵਾਸਤੇ ਤੁਸੀਂ ਦਵਾਨੀ ਨਹੀਂ ਦਿੱਤੀ ਹੈਗੀ। ਸੋ ਤੁਹਾਡੇ ਆਪ ਦੇ ਪਿੰਡਾਂ ਨੂੰ ਜਾਂਦੀਆਂ ਹੋਈਆਂ ਸੜਕਾਂ 'ਤੇ ਬੁਰਾ ਹਾਲ ਆ। ਮੈਂ ਸਮਝਦਾ ਤੁਸੀਂ ਉਹ ਸੜਕਾਂ ਦਾ ਕੋਈ ਖੱਡਾ ਤੱਕ ਨਹੀਂ ਭਰਾ ਸਕੇ ਹੈਗੇ। ਗੱਲਾਂ ਤੁਸੀਂ ਕਰਦੇ ਹੋ ਵਿਕਾਸ ਦੀਆਂ, ਦਾਅਵੇ ਤੁਸੀਂ ਕਰਦੇ ਹੋ ਵਿਕਾਸ ਦੇ, ਟੀਚਰਾਂ ਤੁਸੀਂ ਕਰਦੇ ਹੋ ਵੱਡੇ ਵੱਡਿਆਂ ਨੂੰ, ਨਾ ਉਮਰ ਦੇਖਦੇ ਹੋ ਨਾ ਲਿਹਾਜ਼ ਕਰਦੇ ਹੋ, ਕੰਮ ਜ਼ੀਰੋ ਆ। ਸੋ ਇਸ ਲਈ ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਅੱਜ ਧਰਤੀ 'ਤੇ ਆਓ। ਜੇ ਇਹਨਾਂ ਸੜਕਾਂ ਦੀ ਰਿਪੇਅਰ ਦਾ ਕੰਮ, ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਇਹ ਬੁਰਾ ਹਾਲ ਕੀਤਾ ਹੋਇਆ, ਮਤਲਬ ਵਿਕਾਸ ਦੇ ਜਿਹੜੇ ਮਨਜ਼ੂਰ ਹੋਏ ਵੇ ਪ੍ਰੋਜੈਕਟ, ਇੱਕ ਤਾਂ ਹੁੰਦਾ ਨਾ ਇਹ ਸਰਕਾਰ ਨੇ ਮਨਜ਼ੂਰ ਕਰਨਾ ਹੋਵੇ, ਪਿਛਲੀਆਂ ਸਰਕਾਰਾਂ ਦੇ ਮਨਜ਼ੂਰ ਹੋਏ ਵੇ ਪ੍ਰੋਜੈਕਟ ਤੁਸੀਂ ਰੋਕੀ ਬੈਠੇ ਹੋ, ਪੈਸਾ ਦੱਬੀ ਬੈਠੇ ਹੋ। ਜੇ ਇਹ ਪ੍ਰੋਜੈਕਟ ਨਾ ਚੱਲੇ ਤਾਂ ਮਜਬੂਰਨ ਫਿਰ ਤੁਸੀਂ ਕਹੋਗੇ ਰਾਜਨੀਤੀ ਕਰਦੇ ਹਾਂ।
ਪਰ
ਮੈਂ ਇੱਦਾਂ ਦੀ ਰਾਜਨੀਤੀ ਕੀਤੀ ਆ, ਮੈਂ ਇੱਦਾਂ ਦੀ,
ਪਰ Punjab ਸਰਕਾਰ ਕਹਿੰਦੀ ਸਾਨੂੰ ਸੈਂਟਰ ਵੱਲੋਂ ਫੰਡ ਨਹੀਂ ਮਿਲੇ।
ਫਿਰ ਲੈਣ ਜਾਣ। ਜੇ ਸੈਂਟਰ ਵੱਲੋਂ ਫੰਡ ਨਹੀਂ ਮਿਲੇ ਤਾਂ ਸੈਂਟਰ ਗਲਤ ਆ, ਅਸੀਂ ਉਹਨਾਂ ਨੂੰ ਪਰ ਉਹਨਾਂ ਨੂੰ ਗਲਤ ਕਹਿ ਕੇ, ਕੇਵਲ ਗਲਤ ਕਹਿ ਕੇ ਨਹੀਂ ਨਾ ਕੰਮ ਪਾ ਸਕਦੇ। ਮੈਨੂੰ ਵਕੀਲ ਬਣਾਇਆ, ਮੈਂ ਪਹਿਲਾਂ ਹੀ ਕਹੀ ਜਾਵਾਂ ਵੀ ਜੱਜ ਨੇ ਫੈਸਲਾ ਮੇਰੇ ਉਲਟ ਕਰ ਦੇਣਾ, ਇੱਦਾਂ ਥੋੜ੍ਹੀ ਹੁੰਦਾ। ਕਚਹਿਰੀ 'ਚ ਪੇਸ਼ ਤਾਂ ਹੋਵਾਂ ਜਾ ਕੇ, ਸਾਡਾ ਹੱਕ ਆ, ਅਸੀਂ ਕਿਹੜਾ ਭੀਖ ਮੰਗਣ ਜਾਣਾ। ਮੁੱਖ ਮੰਤਰੀ Punjab ਜੇ ਤਾਂ ਗਏ ਨਾ ਹੋਣ ਕਦੇ ਉੱਥੇ, ਫਿਰ ਵੀ ਮੰਨੀਏ ਗੱਲ ਵੀ ਇੰਨੇ ਅਸੂਲਾਂ ਦੇ ਪੱਕਿਆਂ ਜੀ, ਇਹ ਤਾਂ ਉਹਨਾਂ ਦਾ ਮੂੰਹ ਦੇਖਣਾ ਪਸੰਦ ਨਹੀਂ ਕਰਦੇ। ਤੁਸੀਂ ਇਸ Punjab ਦੇ ਨੌਜਵਾਨਾਂ 'ਤੇ ਐਨ ਐਸ ਏ ਲਾਉਣ ਵਾਸਤੇ ਉੱਥੋਂ ਸੀ ਆਰ ਪੀ ਐਫ ਦੀਆਂ ਬਟਾਲੀਅਨਾਂ ਲੈਣ ਵਾਸਤੇ ਤਾਂ ਜਾਂਦੇ ਅਮਿਤ ਸ਼ਾਹ ਕੋਲੇ, ਕਦੇ ਟੁੱਟੀਆਂ ਹੋਈਆਂ ਸੜਕਾਂ ਵਾਸਤੇ ਪੈਸਾ ਲੈਣ ਗਏ ਹੋ? ਕਦੇ ਦੱਸਣ ਗਏ ਹੋ ਵੀ ਪੁੱਛਣ ਗਏ ਹੋ ਵੀ ਆਰ ਡੀ ਐਫ ਸਾਡਾ ਕਿਉਂ ਰੋਕਿਆ ਗਿਆ? ਕਹਿਣ ਤੋਂ ਭਾਵ ਵੀ ਇਕੱਲੇ ਆਰ ਡੀ ਐਫ ਨਹੀਂ ਰੋਕਿਆ, ਨਿਤਿਨ ਗਡਕਰੀ ਉਹਨਾਂ ਨੇ ਦਿਨ ਦਿਹਾੜੇ ਨੈਸ਼ਨਲ ਹਾਈਵੇ ਦੀ ਗੱਲ ਕੀਤੀ ਆ ਵੀ ਲਾਅ ਐਂਡ ਆਰਡਰ the situation ਕਰਕੇ ਸਾਡੇ ਨੋਟਿਸ ਤਾਂ ਹਜੇ ਕੋਈ ਇੱਦਾਂ ਦੀ ਆਈ ਨਹੀਂ ਵੀ ਇੱਦਾਂ ਕਿਸੇ ਠੇਕੇਦਾਰ ਨੂੰ ਧਮਕੀਆਂ ਮਿਲੀਆਂ ਜਾਂ ਨਹੀਂ ਮਿਲੀਆਂ, ਉਹ ਗੱਲ ਸੱਚੀ ਆ ਜਾਂ ਝੂਠੀ ਆ, ਕੋਈ ਕਲੈਰਿਟੀ ਤਾਂ ਦਿਓ। ਜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਜਿਵੇਂ ਬਣ ਰਹੇ ਨੇ, ਜੇ ਇਸ ਤਰੀਕੇ ਨਾਲ ਰੁਕ ਗਏ ਤਾਂ ਇਹ ਵੀ ਵਿਕਾਸ ਤੇ ਵਿਕਾਸ ਨੂੰ ਪ੍ਰਭਾਵਿਤ ਕਰੂਗੀ। ਤੁਸੀਂ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਓ, ਮੁਆਵਜ਼ਾ ਦਿਓ, ਉਹਨਾਂ ਦਾ ਵੱਡਾ ਉਜਾੜਾ ਹੋਣਾ, ਤੁਸੀਂ ਵਕੀਲ ਹੋ ਉਹਨਾਂ ਦੇ, ਉਹਨਾਂ ਨੂੰ ਮੁਆਵਜ਼ਾ ਦਿਓ ਅਤੇ ਦਵਾਓ, ਅਤੇ ਪ੍ਰੋਜੈਕਟ ਵੀ ਸਿਰੇ ਚੜ੍ਹਨੇ ਚਾਹੀਦੇ ਨੇ। ਪਰ ਮੈਂ ਤਾਂ ਇਹ ਕਹਿਣਾ ਵੀ ਇਹ ਤਾਂ ਇੱਕ ਆਪਣੇ ਕੋਲੋਂ ਕਰਨ ਵਾਲੇ ਕੰਮ ਆ, ਪਰ ਜਿਹੜੇ ਪਿਛਲੇ ਚੱਲ ਰਹੇ ਕੰਮ ਨੇ ਆਪਾਂ ਤਾਂ ਉਹ ਵੀ ਨਹੀਂ ਕਰ ਪਾ ਰਹੇ ਹੈਗੇ। ਇਹ ਤਾਂ ਪ੍ਰਬੰਧਕੀ ਅਕੁਸ਼ਲਤਾ ਨਾ। ਸੋ ਇਸ ਲਈ ਮੇਰੀ ਬੇਨਤੀ ਆ ਨੁਮਾਇੰਦਿਆਂ ਨੂੰ ਵੀ ਵੀ ਐਵੇਂ ਗੱਲਾਂ ਬਾਤਾਂ ਦੀ ਜਗ੍ਹਾ ਦੇ ਉੱਤੇ ਤੁਸੀਂ ਜਿਹੜਾ ਹੈਗਾ ਆਪਣੇ ਲੋਕਾਂ ਦੇ ਵਕੀਲ ਬਣੋ। ਸਰਕਾਰ ਦੀਆਂ ਸਰਕਾਰ ਦੇ ਨਾਲ ਰਿਸ਼ਤੇਦਾਰੀਆਂ ਕੱਢਣ ਦੀ ਥਾਂ ਦੇ ਉੱਤੇ ਜੋ ਲੋਕਾਂ ਨਾਲ ਤੁਹਾਡੇ ਸੰਬੰਧ ਨੇ ਉਹਨਾਂ ਸੰਬੰਧਾਂ ਵੱਲ ਵੇਖੋ ਅਤੇ Punjab ਸਰਕਾਰ ਦੇ ਸਾਹਮਣੇ ਇਹਨਾਂ ਲੋਕਾਂ ਦੇ ਮੁੱਦੇ ਰੱਖੋ। ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਮੈਂ ਪਹਿਲਾਂ ਜਿਹੜੀ ਗੱਲ ਕਹੀ ਕਿ ਕਿ ਫਿਰ ਤੁਸੀਂ ਕਹੋਗੇ ਵੀ ਰਾਜਨੀਤੀ ਕਰਦੇ ਹਾਂ, ਮੈਂ ਪਹਿਲਾਂ ਕਹਿਣ ਲੱਗਿਆ ਸੀ ਵੀ ਮੈਂ ਇੱਦਾਂ ਦੀ ਰਾਜਨੀਤੀ ਕੀਤੀ ਆ।
ਧਰਨਾ ਵੀ ਲਾਵਾਂਗੇ ਜੇ ਨਾ ਕੰਮ ਹੋਇਆ।
ਜੇ ਤੁਸੀਂ ਇਹ ਕੰਮਾਂ ਨੂੰ ਨਾ ਜਲਦੀ ਸ਼ੁਰੂ ਕਰਵਾਇਆ ਤਾਂ ਇਲਾਕੇ ਦੇ ਲੋਕਾਂ ਨੂੰ ਲੈ ਕੇ, ਸਾਰੀਆਂ ਜਿਸ ਇਲਾਕੇ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਹੱਕਾਂ ਲਈ ਇਸ ਇਲਾਕੇ ਦੇ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਅਤੇ ਆਹ ਰੁਕੇ ਹੋਏ ਵਿਕਾਸ ਦੇ ਕੰਮ ਨੇ, ਇਹਨਾਂ ਨੂੰ ਕਰਵਾਉਣ ਵਾਸਤੇ ਸਾਨੂੰ ਮਜਬੂਰਨ ਸੜਕਾਂ 'ਤੇ ਉਤਰਨਾ ਪਊਗਾ। ਜਾਮ ਕਰਾਂਗੇ ਅਸੀਂ ਸੜਕਾਂ ਅਤੇ ਫਿਰ ਤੁਸੀਂ ਕਹੋਗੇ ਵੀ ਇਹ ਹੋ ਗਿਆ ਉਹ ਹੋ ਗਿਆ, ਫਿਰ ਭਰੋਸੇ ਦਵਾਉਂਦੇ ਫਿਰੋਂਗੇ। ਸੋ ਇਸ ਲਈ ਸਮਾਂ ਰਹਿੰਦਿਆਂ ਗੱਲ ਨੂੰ ਪਛਾਣੋ।
ਮੁੱਖ ਮੰਤਰੀ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਇੱਕ ਸੁਨੇਹਾ ਦਿੱਤਾ ਸੀ ਕਿ ਇਹ ਜਿਹੜੀ ਆਪਣੀ ਪੁਰਾਣੀਆਂ ਸਰਕਾਰਾਂ ਨੇ, ਇਹਨਾਂ ਨੇ ਲੋਕਾਂ ਨੂੰ ਗਲੀਆਂ ਨਾਲੀਆਂ ਤੱਕ ਸੀਮਿਤ ਕਰਕੇ ਰੱਖ ਦਿੱਤਾ।
ਵੀ ਜਿਹੜੇ ਲੋਕ ਨੇ ਉਹ ਗਲੀਆਂ ਨਾਲੀਆਂ ਤੱਕ ਸੀਮਿਤ ਰਹਿ ਗਏ ਨੇ, ਜਿਹੜੀਆਂ ਸਰਕਾਰਾਂ ਸਿਰਫ ਗਲੀਆਂ ਨਾਲੀਆਂ ਬਣਾ ਦਿੰਦੀਆਂ ਨੇ ਅਤੇ ਖੁਸ਼ ਕਰ ਦਿੰਦੀਆਂ ਨੇ ਲੋਕਾਂ ਨੂੰ। ਮੈਂ ਸਮਝਦਾ ਵੀ ਘੱਟੋ ਘੱਟ ਇਹਨਾਂ ਸਰਕਾਰਾਂ ਨੇ ਸਾਨੂੰ ਗਲੀਆਂ ਨਾਲੀਆਂ ਤੋਂ ਬਾਹਰ ਤਾਂ ਕੱਢਿਆ ਸੀ, ਇਸ ਸਰਕਾਰ ਨੇ ਦੁਬਾਰਾ ਉਹਨਾਂ ਹੀ ਗਲੀਆਂ ਨਾਲੀਆਂ ਦੇ ਵੀ ਸਾਨੂੰ ਧੱਕ ਦਿੱਤਾ। ਅੱਜ ਜੋ ਹਾਲਾਤ ਨੇ Punjab ਦੇ, ਸਾਡੇ ਪਿੰਡ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਤਕਰੀਬਨ ਕਰੋੜਾਂ ਰੁਪਈਏ ਦੇ ਪ੍ਰੋਜੈਕਟ ਪਾਸ ਹੋਏ ਸੀ, ਸੀਵਰੇਜ ਦਾ ਸੀ, ਗਲੀਆਂ ਨਾਲੀਆਂ ਦਾ ਸੀ, ਇੰਟਰਲਾਕਿੰਗ ਟਾਇਲ ਦਾ, ਕਰੋੜਾਂ ਰੁਪਈਆ ਪਾਸ ਹੋਇਆ ਜੋ ਸਰਕਾਰ ਨੇ ਖਾਤੇ ਦੇ ਵਿੱਚ ਪਾਏ ਸੀ। ਦੋ ਸਾਲ ਹੋ ਗਏ ਸੀਵਰੇਜ ਪੱਟੀ ਸੀ, ਅੱਜ ਸੜਕਾਂ ਦਾ ਬੁਰਾ ਹਾਲ ਆ, ਨਿਕਲਿਆ ਨਹੀਂ ਜਾਂਦਾ, ਕਈਆਂ ਦੇ ਸੱਟਾਂ ਵੀ ਲੱਗ ਚੁੱਕੀਆਂ ਨੇ, ਪਰ ਸਰਕਾਰ ਹਜੇ ਵੀ ਮਤਲਬ ਨੀਂਦ ਦੇ ਵਿੱਚ ਸੁੱਤੀ ਹੋਈ ਆ, ਉਹਨਾਂ ਨੂੰ ਬਿਲਕੁਲ ਵੀ ਕੋਈ Punjab ਦੇ ਹਾਲਾਤ ਨਹੀਂ ਦਿਖ ਰਹੇ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਲਦੀ ਤੋਂ ਜਲਦੀ ਸਾਡੇ ਪਿੰਡ ਦਾ ਜਿਹੜਾ ਕੰਮ ਆ, ਇਹ ਟੁੱਟੀਆਂ ਹੋਈਆਂ ਸੜਕਾਂ ਨੇ, ਕਰੋੜਾਂ ਰੁਪਈਆ ਜੋ ਪਾਸ ਹੋਇਆ ਸੀ ਸਰਕਾਰ ਨੇ ਪਿਛਲੀ ਨੇ ਕੀਤਾ ਸੀ, ਵੀ ਉਸ ਨੂੰ ਕੰਮ ਨੂੰ ਚਾ ਦੁਬਾਰਾ ਚਾਲੂ ਕੀਤਾ ਜਾਵੇ, ਨਹੀਂ ਫਿਰ ਸਾਨੂੰ ਮਜਬੂਰਨ ਸੜਕਾਂ 'ਤੇ ਉਤਰਨਾ ਪਊਗਾ। ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਅਸੀਂ ਧੰਨਵਾਦੀ ਹਾਂ, ਸਾਡੇ ਹਰ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ, ਅੱਜ ਵੀ ਪਹੁੰਚੇ ਨੇ ਅਤੇ ਇਹ ਸਾਡੇ ਨਾਲ ਖੜ੍ਹੇ ਨੇ। ਅੱਜ ਅਸੀਂ ਸੜਕਾਂ ਜਾਮ ਕਰਾਂਗੇ ਅਤੇ ਇਹ ਹਮੇਸ਼ਾ ਸਾਡੇ ਨਾਲ ਰਹਿਣਗੇ।
ਪਾਣੀ ਦਾ ਕੀ ਹੱਲ ਪਾਣੀ ਦਾ ਕੀ ਹੱਲ ਜਿਹੜਾ ਖੜਿਆ ਜਗ੍ਹਾ ਜਗ੍ਹਾ ਖੜਿਆ?
ਧੰਨਵਾਦ ਜੀ। ਪਾਣੀ ਦਾ ਕੋਈ ਹੱਲ ਨਹੀਂ ਜੀ। ਪਾਣੀ ਦਾ ਹੱਲ ਜੇ ਸੜਕਾਂ, ਗਲੀਆਂ, ਨਾਲੀਆਂ, ਜੇ ਸੜਕਾਂ ਬਣਨਗੀਆਂ ਤਾਂ ਹੀ ਹੱਲ ਹੋਊਗਾ। ਇੱਕ ਧੇਲੇ ਦਾ ਵੀ ਕਿਤੇ ਪੂਰੇ Punjab ਦੇ ਵਿੱਚ ਮੈਨੂੰ ਲੱਗਦਾ ਕਿਤੇ ਇਹਨਾਂ ਨੇ ਕਿਤੇ ਵਿਕਾਸ ਕਰਾਇਆ ਹੋਵੇ, ਸਾਰੇ Punjab ਦੇ ਵਿੱਚ ਬੜਾ ਬੁਰਾ ਹਾਲ ਆ। ਅਸੀਂ ਇਹੀ ਚਾਹੁੰਦੇ ਹਾਂ ਵੀ ਘੱਟੋ ਘੱਟ ਦੋ ਸਾਲ ਤੋਂ ਜਿਹੜਾ ਟੁੱਟੇ ਹੋਇਆ ਸੜਕਾਂ ਨੇ, ਬੁਰਾ ਹਾਲ ਹੋਇਆ ਵਾ, ਵੀ ਕਰੋੜਾਂ ਰੁਪਈਆ ਇਹ ਪਿਛਲੀ ਸਰਕਾਰ ਪਾ ਕੇ ਗਈ ਸੀ, ਕੋਈ ਸਰਕਾਰ ਨੂੰ ਨਵਾਂ ਨਹੀਂ ਕਰਨਾ ਪੈ ਰਿਹਾ, ਇਹ ਪਿਛਲੀ ਸਰਕਾਰ ਪੈਸੇ ਪਾ ਕੇ ਗਈ ਸੀ, ਘੱਟੋ ਘੱਟ ਉਹ ਕੰਮ ਤਾਂ ਸਾਡੇ ਕਰਨ।
ਪਿੰਡ ਦੇ ਹਾਲਾਤਾਂ ਨੂੰ ਲੈ ਕੇ ਐਮ ਐਲ ਏ ਸਾਹਿਬ ਨੂੰ ਮਿਲੇ ਤੁਸੀਂ?
ਬਹੁਤ ਵਾਰ ਜੀ ਆਏ ਵੀ ਸੀ, ਇੱਥੇ ਦੇਖ ਕੇ ਵੀ ਗਏ ਨੇ, ਅਤੇ ਇਲੈਕਸ਼ਨ ਤੋਂ ਪਹਿਲਾਂ ਉਹ ਕਹਿੰਦੇ ਕੋਡ ਆਫ ਕੰਡਕਟ ਲੱਗਿਆ ਹੋਇਆ, ਚੋਣ ਜਾਬਤਾ ਲੱਗਿਆ ਹੋਇਆ, ਜਦੋਂ ਵੀ ਚੋਣ ਜਾਬਤਾ ਖੁੱਲ੍ਹਦਾ ਪਹਿਲ ਦੇ ਆਧਾਰ 'ਤੇ ਤੁਹਾਡੇ ਪਿੰਡ ਦਾ ਕੰਮ ਚਾਲੂ ਹੋਊਗਾ। ਪਰ ਹੁਣ ਤੁਸੀਂ ਦੇਖ ਲਓ ਵੀ ਲੰਬਾ ਸਮਾਂ ਹੋ ਗਿਆ ਲੋਕ ਸਭਾ ਦੀ ਇਲੈਕਸ਼ਨ ਹੋਈ ਨੂੰ ਵੀ, ਉਸ ਤੋਂ ਬਾਅਦ ਅੱਜ ਇਹ ਹਾਲਾਤ ਨੇ, ਉਹ ਹੱਥ ਖੜ੍ਹੇ ਕਰ ਗਏ, ਸਾਡੇ ਵੱਸ ਦੀ ਕੋਈ ਗੱਲ ਨਹੀਂ ਹੈ। ਬਿਲਕੁਲ ਇਹ ਮਨਾ ਕਰ ਗਏ ਵੀ ਸਾਡੇ ਕੋਲ ਨਾ ਪੈਸਾ ਹੈ, ਨਾ ਅਸੀਂ ਕੋਈ ਵਿਕਾਸ ਕਰ ਸਕਦੇ।